CJMR 1320 AM radio ਅੱਜ ਦੀ ਆਵਾਜ਼ 6 ਤੋਂ 7 ਵਜੇ ਤੱਕ ਸੁਣਦੇ ਹੋ। ਗੱਲਬਾਤ ਆਪਾਂ ਕਰਨ ਜਾ ਰਹੇ ਹਾਂ ਕੈਨੇਡਾ ਦੇ ਨਾਲ ਸੰਬੰਧਿਤ ਮੁੱਦੇ ਜਾਂ ਕੈਨੇਡੀਅਨ ਇਸ਼ੂ 'ਤੇ ਵੀ। ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਤੁਹਾਨੂੰ ਤੇ ਸਾਡਾ ਪ੍ਰੋਗਰਾਮ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਭੁਪਿੰਦਰ ਸਿੰਘ ਜੀ, ਗੱਲਾਂ ਬਾਤਾਂ ਆਪਾਂ ਪਿਛਲੇ ਹਫ਼ਤੇ ਵੀ ਕੀਤੀ ਸੀ। BC ਦੇ ਪ੍ਰੀਮੀਅਰ ਤੇ ਇੱਥੇ ਆਪਣੇ ਔਟਵਾ ਸਰਕਾਰ ਦੇ ਮਿਨਿਸਟਰ, ਉਹਨਾਂ ਨੇ ਇੱਕ ਕਿਹਾ ਸੀ ਕਿ ਕੋਆਰਡੀਨੇਟ ਕਰ ਰਹੇ ਨੇ ਜਿਹੜੀਆਂ ਐਕਸਟੋਰਸ਼ਨ ਇੰਸੀਡੈਂਟ ਨੇ ਤੇ ਜਿਹੜੀ ਬੇਲ ਦੀ ਗੱਲਬਾਤ ਜਾਂ ਫਿਰ ਵਿਕਟਮ ਵਾਲੇ ਮੁੱਦੇ 'ਤੇ ਤਾਂ ਕਿ ਜਿਹੜੀਆਂ ਕੋਈ ਸਜ਼ਾ ਜਿਹੜੀ ਆ ਉਹ ਹੋਰ ਹੋ ਸਕੇ। ਤੇ ਇਸ ਤੋਂ ਬਿਨਾਂ ਆਪਾਂ ਉਸ ਸਮੇਂ ਵੀ ਇਹ ਸਵਾਲ ਉਠਾਇਆ ਸੀ ਕਿ ਕੋਆਰਡੀਨੇਟ ਕਰਨ ਦੇ ਨਾਲ ਜਿਹੜੀਆਂ ਐਕਸਟੋਰਸ਼ਨ ਦੀਆਂ ਘਟਨਾਵਾਂ ਨੇ ਉਹ ਘੱਟ ਜਾਣਗੀਆਂ, ਕਿ ਟਰਾਂਸਨੈਸ਼ਨਲ ਆਪਰੇਸ਼ਨ ਜਿਹੜਾ ਇੰਡੀਆ ਵੱਲੋਂ ਹੋ ਰਿਹਾ ਉਹ ਘੱਟ ਜਾਵੇਗਾ। ਸੋ ਇਹ ਘਟਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ 100 ਇੰਸੀਡੈਂਟ ਐਕਸਟੋਰਸ਼ਨ ਦੀਆਂ BC ਦੇ ਵਿੱਚ 2025 'ਚ ਵਾਪਰੀਆਂ ਨੇ, ਟਾਈਮਲਾਈਨ ਆ, ਉੱਥੇ ਦੇ ਮੇਨ ਸਟ੍ਰੀਮ ਮੀਡੀਆ 'ਚ ਵੀ ਆ, RCMP ਆ। ਅਤੇ ਹੁਣ ਜਿਹੜੀ ਆਹ SFJ ਨੇ ਵੀ ਸਵਾਲ ਉਠਾਏ ਨੇ ਮਿਨਿਸਟਰ ਸਾਹਿਬ ਨੂੰ ਵੀ ਅਸੀਂ ਸੁਣ ਰਹੇ ਹਾਂ, ਉਹ ਕਹਿੰਦੇ ਤੁਸੀਂ ਕੀ ਸੁਣ ਰਹੇ ਹੋ, ਕੀ ਲੋਕਾਂ ਨੂੰ ਸੁਣ ਰਹੇ ਹੋ? ਉਹਨਾਂ ਨੇ ਬੜੀ ਸਨਸਨੀਖੇਜ਼ ਜਿਹੜੀ ਅੱਜ ਗੱਲਬਾਤ ਕੀਤੀ ਆ, ਇਹ ਸੁਣ ਕੇ ਤਾਂ ਇਸ ਤਰ੍ਹਾਂ ਲੱਗਦਾ ਵੀ ਭਾਈ ਹੋ ਕੀ ਰਿਹਾ, ਕਿਵੇਂ ਹੋ ਰਿਹਾ, ਕੌਣ ਕਰ ਰਿਹਾ, ਕੌਣ ਜ਼ਿੰਮੇਵਾਰ ਆ, ਕਦੋਂ ਇਹ ਸਾਰਾ ਸਿਲਸਿਲਾ ਕਿਸੇ ਪਾਸੇ ਲੱਗੇਗਾ। ਸੋ ਇਹ ਤੁਹਾਡੇ ਤੇ ਸਾਡੇ ਮੁੱਦੇ ਨੇ, ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਵਿਚਾਰਨਾ, ਕਿਸ ਤਰ੍ਹਾਂ ਸੋਚਣਾ, ਕਿਸ ਤਰ੍ਹਾਂ ਦੇਖਣਾ। ਬੀਇੰਗ ਏ ਕੈਨੇਡੀਅਨ ਸਿੱਖ, ਹਾਂਜੀ, ਬੀਇੰਗ ਆਪਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਸਾਰਾ ਸਿਲਸਿਲਾ ਇਹ ਵਾਪਰਿਆ। ਸੋ SFJ ਨੇ ਬੜੀ ਸਨਸਨੀਖੇਜ਼ ਜਾਣਕਾਰੀ ਜਾਂ ਆਪਣੇ ਜਿਹੜਾ ਉਹਨਾਂ ਦਾ ਐਕਸ ਆ, ਅਫੀਸ਼ੀਅਲ ਐਕਸ, ਗੁਰਪਤਵੰਤ ਸਿੰਘ ਪੰਨੂ ਜਿਹੜੇ ਕਿ ਲੀਗਲ ਐਡਵਾਈਜ਼ਰ ਨੇ SFJ ਦੇ, ਮੇਨ ਸਟ੍ਰੀਮ ਮੀਡੀਆ 'ਤੇ ਵੀ ਉਹਨਾਂ ਦੀ ਇੰਟਰਵਿਊ ਆਉਂਦੀਆਂ ਨੇ ਕਿ RCMP ਨੇ ਕਿਉਂ ਦਿੱਤੀ ਸੀ ਗੋਸਲ ਨੂੰ ਵਿਟਨੈਸ ਪ੍ਰੋਟੈਕਸ਼ਨ ਦੀ ਆਫਰ। ਹਾਂਜੀ, ਔਟਵਾ ਵਿਖੇ ਭਾਰਤੀ ਡਿਪਲੋਮੈਟ ਨੇ ਦਿੱਤੀ ਗੋਸਲ ਨੂੰ ਮਾਰਨ ਲਈ 50,000 ਦੀ ਫਿਰੌਤੀ। ਓ ਮਾਈ, ਆਹ ਤਾਂ ਬੜੀ ਸਨਸਨੀਖੇਜ਼ ਗੱਲ ਹੈ ਜੇ ਸਹੀ। ਹਾਂਜੀ, ਕੈਨੇਡਾ ਦੀ RCMP ਤੇ ਪ੍ਰਧਾਨ ਮੰਤਰੀ ਦੇ ਦਫ਼ਤਰ ਨੂੰ ਇਸ ਮਸਲੇ ਦੀ ਪੂਰੀ ਜਾਣਕਾਰੀ ਹੈ। ਸਿੱਖਸ ਫਾਰ ਜਸਟਿਸ ਵੱਲੋਂ ਵੀ ਇਹ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ। ਸੋ ਇਹ ਜਿਹੜੀ ਜਾਣਕਾਰੀ SFJ ਨੇ ਭਰੋਸੇਯੋਗ ਸੂਤਰਾਂ ਤੋਂ ਲਈ ਹੋਊਗੀ ਜਿਹਨਾਂ ਨੂੰ ਦਿੱਤੀ ਗਈ ਹੋਊਗੀ। ਸੋ ਜੇਕਰ ਪ੍ਰਧਾਨ ਮੰਤਰੀ ਕਾਰਨੀ ਸਾਹਿਬ ਨੂੰ ਵੀ ਪਤਾ ਆ, ਵਿਦੇਸ਼ ਮੰਤਰੀ ਅਨੀਤਾ ਆਨੰਦ ਨੂੰ ਵੀ ਪਤਾ ਆ, ਤਾਂ ਫਿਰ ਇਹ ਕੀ ਹੈ? ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬੇਸਡ ਔਨ this information? ਹਾਂਜੀ।
ਜੀ ਬਿਲਕੁਲ, ਮੈਂ ਸੁਣ ਰਿਹਾ ਸੀ ਪਹਿਲਾਂ ਵੀ ਤੁਸੀਂ ਜਦੋਂ ਗੱਲ ਕਰ ਰਹੇ ਸੀਗੇ। ਇਹ ਗੱਲ ਇਹ ਆ ਵੀ ਇਹ ਜਿਹੜੇ ਲੀਗਲ ਕੌਂਸਲ ਨੇ ਨਿਊਯਾਰਕ ਦੇ ਵਿੱਚ ਪ੍ਰੈਕਟਿਸਿੰਗ ਲਾਇਰ, ਉਹਨਾਂ ਦਾ ਹੈਂਡਲ ਆ ਟਵਿੱਟਰ ਦੇ ਉੱਪਰ, ਉਹਨਾਂ ਨੇ ਇਹ ਟਵੀਟ ਕੀਤਾ ਜਿਹਦੇ ਵਿੱਚ ਉਹਨਾਂ ਨੇ RCMP, prime minister's office ਨੂੰ, ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਆ। ਸੋ ਇਹ ਜਿਹੜਾ ਸਾਡਾ ਸੋਰਸ ਆ ਉਹਦੇ ਤੇ ਬੇਸ ਜਿਹੜੀ ਨਿਊਜ਼ ਆ, ਜਿਹੜੀ ਹਾਲੇ ਮੇਰਾ ਖਿਆਲ ਜਿੱਦਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਮੈਨੂੰ ਲੱਗਦਾ ਮੇਨ ਸਟ੍ਰੀਮ ਮੀਡੀਆ ਨਾਲੋਂ ਵੀ ਗਾਂਹ ਆ, ਔਰ ਅੱਜ ਦੇ ਹਾਲਾਤਾਂ ਵਿੱਚ ਜਿਹੜੇ ਜੀਓ ਪੋਲਿਟਿਕਸ ਵਰਲਡ ਦੀ ਆ, ਜਿਹਦੇ ਵਿੱਚ 1944 ਦੀ ਬ੍ਰੈਟਨ ਵੁੱਡਸ ਤੋਂ ਬਾਅਦ ਜਿਹੜੀ ਇੱਕ ਕਰੰਸੀ ਬੈਕ ਕਰਦੀ ਸੀ ਦੁਨੀਆ ਦੇ ਸਾਰੇ ਟ੍ਰੇਡ ਨੂੰ, ਉਹਨੂੰ ਜਿਹੜਾ ਥ੍ਰੈਟ ਆ ਬ੍ਰਿਕਸ ਦੇ ਨਾਲ ਜਾਂ ਜੋ ਵੀ ਆ, ਉਹਦੇ ਸੰਦਰਭ 'ਚ ਆਪਾਂ ਸਮਝੀਏ ਇਸ ਗੱਲਬਾਤ ਨੂੰ ਕਿ ਸ਼ਾਇਦ ਪਹਿਲਾਂ ਵੀ ਭਾਰਤ ਜਦੋਂ RCMP ਦੇ ਡੈਨ ਮੈਕਲੀਨ ਨੇ ਜਸਟਿਸ ਜੌਨ ਮੇਜਰ ਦੇ ਮੂਹਰੇ ਕਿਹਾ ਸੀ ਕਿ 10-10 ਹਜ਼ਾਰ ਡਾਲਰ ਲੈ ਕੇ ਮੀਡੀਆ, ਜਿਹੜੇ ਮੇਨ ਸਟ੍ਰੀਮ ਮੀਡੀਆ ਆਊਟਲੈਟ ਦੇ ਆਫਿਸ ਵਿੱਚ ਭਾਰਤ ਦੇ ਏਜੰਟ ਜਿਹੜੇ ਜਾ ਰਹੇ ਸਨ, ਉਸ ਵੇਲੇ ਉਹਨਾਂ ਨੂੰ ਪੁੱਛਿਆ ਗਿਆ ਜਸਟਿਸ ਜੌਨ ਮੇਜਰ ਵੱਲੋਂ ਮੇਰਾ ਖਿਆਲ ਕਿ ਪਹਿਲਾਂ ਜਾਂ ਏਅਰ ਇੰਡੀਆ ਤੋਂ ਬਾਅਦ, ਸੋ ਉਹਨੇ ਕਿਹਾ ਪੋਸਟ ਏਅਰ ਇੰਡੀਆ। ਸੋ ਉਹ ਜਿਹੜੀ ਗੱਲ ਸੀਗੀ ਉਹਦੇ ਵਿੱਚ ਇਹ ਹੁੰਦਾ ਵੀ ਕੋਈ ਵੀ ਆਜ਼ਾਦੀ ਦੀ ਲਹਿਰ ਜਿਹੜੀ ਆ ਉਹਨੂੰ ਅੱਤਵਾਦ ਕਿਵੇਂ ਬਣਾਇਆ ਜਾਂਦਾ, ਉਹ ਇੱਕ ਨੈਰੇਟਿਵ ਸਿਰਜ ਕੇ ਬਣਾਇਆ ਜਾਂਦਾ ਜਿਹੜਾ ਮੀਡੀਆ ਦੇ ਵਿੱਚ ਸਿਰਜਿਆ ਜਾਂਦਾ। ਜਿਹੜੀ ਕਿ ਸਿੱਖਾਂ ਦੀ 1984 ਦੇ ਕਤਲੇਆਮ ਤੋਂ ਬਾਅਦ ਇੱਕ ਬਿਲਕੁਲ ਲੈਜੀਟੀਮੇਟ ਮੰਗ ਸੀ ਇਹ ਆਪਣੀ ਸੁਰੱਖਿਆ ਦੀ, ਆਪਣੀ ਸੇਫਟੀ ਆਫ ਲਾਈਫ ਦੀ। ਉਹ ਇਹਨਾਂ ਮੁਲਕਾਂ ਵਿੱਚ ਇੰਨੀ ਜ਼ਿਆਦਾ ਹੁੰਦੀ ਸੀ ਕਿ ਮੈਂ ਵੀ ਉਦੋਂ ਉੱਥੇ ਹੁੰਦਾ ਸੀ ਤੇ ਮੈਂ ਸੋਚਦਾ ਸੀ ਲੈ ਵੀ ਬਾਹਰਲੇ ਸਿੱਖਾਂ ਨੇ ਸ਼ਾਂਤਮਈ ਢੰਗ ਨਾਲ ਜਿਸ ਤਰ੍ਹਾਂ ਦੇ ਪ੍ਰਦਰਸ਼ਨ ਜਿਹੜੇ ਮੁਜ਼ਾਹਰੇ ਹੁੰਦੇ ਸੀਗੇ ਕੌਂਸਲੇਟਾਂ ਦੇ ਮੂਹਰੇ, ਭਾਰਤੀਆਂ ਦੇ ਮੂਹਰੇ, ਤੇ ਸਾਡੀ ਗੱਲ ਬਣ ਜਾਏਗੀ। ਪਰ ਐਨ ਉਸ ਵੇਲੇ ਇੱਕ ਇਹੋ ਜਿਹੀ ਕਾਰਵਾਈ ਜਿਹੜੀ ਕਿ ਨਿੰਦਣਯੋਗ ਆ ਇਹਨਾਂ ਮੁਲਕਾਂ ਵਿੱਚ ਹੋਈ ਔਰ ਉਸ ਤੋਂ ਬਾਅਦ ਮੇਨ ਸਟ੍ਰੀਮ ਪ੍ਰੈਸ ਦੇ ਵਿੱਚ ਇੱਕ ਨੈਰੇਟਿਵ ਸਿਰਜਿਆ ਗਿਆ, ਕਿਉਂਕਿ ਜਦੋਂ ਤੁਹਾਡੇ ਕੋਲ ਆਪਣਾ ਮੀਡੀਆ ਨਹੀਂ ਹੁੰਦਾ ਤਾਂ ਫਿਰ ਦੁਸ਼ਮਣ ਦਾ ਮੀਡੀਆ ਹੀ ਤੁਹਾਨੂੰ ਵੀ ਡਿਫਾਈਨ ਕਰਦਾ। ਉਦਾਹਰਨ ਦੇ ਤੌਰ ਤੇ ਸਿੱਖਾਂ ਦੇ ਹੋਏ ਕਤਲੇਆਮ ਨੂੰ ਕੇ ਭਾਰਤ ਦਾ ਮੇਨ ਸਟ੍ਰੀਮ ਮੀਡੀਆ ਲਿਖਦਾ, ਸਾਰੇ ਸਿੱਖ ਲੀਡਰ ਬਹੁਤ ਘੱਟ ਜਿਹੜੇ ਆ ਉਹ ਰਾਈਟ ਹੀ ਬੋਲ ਰਹੇ ਸੀ, ਯਾਨੀ ਕਿ ਦੁਸ਼ਮਣ ਦਾ, ਤੁਹਾਨੂੰ ਮਾਰਨ ਵਾਲੇ ਦਾ ਜਿਹੜਾ ਨੈਰੇਟਿਵ ਆ, ਵਰਤਾਂਤ ਆ, ਉਹ ਤੁਹਾਡਾ ਵਰਤਾਂਤ ਬਣ ਜਾਂਦਾ ਜਾਣੇ ਅਣਜਾਣੇ। ਸੋ ਮੀਡੀਆ ਦੀ ਅਹਿਮੀਅਤ ਵੀ ਸਾਨੂੰ ਇੱਥੋਂ ਸਮਝ ਆਉਂਦੀ ਹੈ ਜਿੱਥੋਂ ਕਿ ਦੂਜੇ ਪੱਖ ਨਾਲ ਗੱਲ ਕੀਤੀ ਜਾ ਰਹੀ ਹੈ। ਅੱਜ ਪਹਿਲੀ ਵਾਰੀ ਸਰਕਾਰੇ ਖਾਲਸਾ ਦੇ ਖਾਤਮੇ ਤੋਂ ਬਾਅਦ 29 ਅਪ੍ਰੈਲ 1849 ਤੋਂ ਬਾਅਦ ਸਿੱਖ ਬਿਨਾਂ ਕਿਸੇ ਧਰਤੀ ਤੋਂ ਪਰ ਇੱਕ ਸਮੂਹ ਦੇ ਤੌਰ ਤੇ ਜੇ ਕਿਸੇ ਚੀਜ਼ ਦੇ ਉੱਪਰ ਆਪਣਾ ਪ੍ਰਤੀਕਰਮ ਦੇ ਰਹੇ ਨੇ, ਜਿਹਦੇ ਵਿੱਚ ਇਹ ਜਿਹੜੀ ਰਿਪੋਰਟ ਬਾਹਰ ਆਈ ਆ ਵੀ ਸਿੱਖਾਂ ਦੇ ਕਤਲੇਆਮ ਜਿਹੜੇ ਕਿ ਸਿੱਖਾਂ ਦਾ ਬਹੁਤ ਚਿਰਾਂ ਦਾ ਸੀਗਾ ਵੀ ਇਹਨਾਂ ਮੁਲਕਾਂ ਦੇ ਵਿੱਚ ਵੀ ਭਾਵੇਂ ਉਹ ਅਮਰੀਕਾ ਜਾਂ ਵੈਸਟ ਦੇ ਵਿੱਚ ਭਾਰਤ ਸਰਕਾਰ ਹੀ ਕਰ ਰਹੀ ਆ, ਉਹਦੀ ਪ੍ਰੋੜਤਾ ਪ੍ਰਾਈਮ ਮਿਨਿਸਟਰ ਟਰੂਡੋ ਨੇ ਕੀਤੀ, ਫਿਰ RCMP ਨੇ ਕੀਤੀ। ਅੱਜ ਫੇਰ ਦੁਬਾਰਾ ਇਹ ਗੱਲਾਂ ਦੁਬਾਰਾ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ ਉਹਨਾਂ ਨੂੰ ਇਹਦੀ ਜਾਣਕਾਰੀ ਹੋਣ ਦਾ, ਔਟਵਾ ਦੇ ਵਿੱਚ ਕਿਸੇ ਡਿਪਲੋਮੈਟ ਦਾ $50,000 ਆਫਰ ਕਰਨਾ, ਜਿਹੜਾ ਇਹ ਇੰਦਰਜੀਤ ਸਿੰਘ ਗੋਸਲ ਆ ਉਹਨਾਂ ਦੇ ਕਤਲ ਦੇ ਲਈ ਸੁਪਾਰੀ ਦੇਣੀ, ਔਰ ਇਹ ਗੱਲਾਂ ਅੱਜ ਬੜੀਆਂ ਆ ਰਹੀਆਂ ਕਿ ਕੀ ਜੇ ਇਹ ਦੇਖਿਆ ਜਾਵੇ, ਅੱਜ ਅਸੀਂ ਵਕੀਲਾਂ ਦੀ ਵੀ ਸਾਡੀ ਟੀਮ ਹੈ, ਉਹਨਾਂ ਨਾਲ ਵੀ ਗੱਲ ਮੈਂ ਸੁਣ ਰਿਹਾ ਸੀ ਕਿ ਜੇ ਇਹ ਗੱਲ ਸੀਗੀ ਔਰ ਇੰਨੀ ਇਨਫੋਰਮੇਸ਼ਨ ਸੀ ਤੇ ਫਿਰ ਜਿਹੜੇ ਸਰਦਾਰ ਇੰਦਰਜੀਤ ਸਿੰਘ ਹੁਣੀ ਆ, ਉਹਨਾਂ ਦੇ ਉੱਪਰ ਜਿਹੜੇ ਚਾਰਜ ਲਾਏ ਗਏ ਆ, ਉਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਸਰਕਾਰ ਨੂੰ। ਅਸੀਂ ਤੇ ਆਪਣੇ ਵੱਲੋਂ ਇਹ ਬੈਕਗ੍ਰਾਉਂਡ ਹੀ ਦੱਸ ਸਕਦੇ ਹਾਂ ਵੀ in the background of this, ਇਹ ਸਾਰੀ ਗੱਲਬਾਤ ਵਿੱਚ ਜਿਸ ਤਰ੍ਹਾਂ ਬਾਕੀ ਦੋ ਉਹਨਾਂ ਦੇ ਸਾਥੀਆਂ ਦੇ ਚਾਰਜ ਵਾਪਸ ਲਏ ਗਏ ਨੇ, ਇਹ ਵੀ ਉਹਦੇ ਤੇ ਦੁਬਾਰਾ ਸੋਚਣਾ ਚਾਹੀਦਾ ਕਿ ਇੱਕ ਸਿਟੀਜ਼ਨ ਕਿੰਨੀ ਕੁ ਸਿਕਿਉਰਿਟੀ ਰੱਖ ਸਕਦਾ ਜਦੋਂ ਕਿ ਇੱਕ ਸਟੇਟ ਜਿਹੜੀ ਆ ਉਹ ਪੈਸੇ ਵੰਡ ਰਹੀ ਆ, ਔਰ ਕਦੀ 2.5 ਲੱਖ, ਕਦੀ 50,000, ਵੱਖ-ਵੱਖ ਅਮਾਉਂਟ ਸੁਣਨ ਨੂੰ ਆਇਆ, ਕਦੀ 1.25 ਲੱਖ ਅਮਰੀਕਾ ਦੇ ਵਿੱਚ ਜਿਹੜਾ ਜਾਂ ਲੱਖ ਡਾਲਰ, 15,000।
ਹੂੰ ਹੂੰ
ਸੋ ਇਹ ਸਾਰਾ ਜਿਹੜਾ ਇਹਨਾਂ ਮੁਲਕਾਂ ਦੇ ਵਿੱਚ ਆਰਗੇਨਾਈਜ਼ ਕ੍ਰਾਈਮ ਨੂੰ ਯੂਜ਼ ਕਰਕੇ ਕੈਨੇਡਾ ਦੀ ਸੋਵਰੇਨਿਟੀ ਦੀ ਵਾਇਲੇਸ਼ਨ ਹੈ। ਗੱਲ ਮੈਂ ਜ਼ਰੂਰ ਅੰਡਰਲਾਈਨ ਕਰਨੀ ਚਾਹੂੰਗਾ ਕਿ ਬੇਸ਼ੱਕ ਉਹ ਇੰਦਰਜੀਤ ਸਿੰਘ ਗੋਸਲ ਜਿਹੜੇ ਬੌਰਨ ਨੇ ਕੈਨੇਡਾ ਦੇ, ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਜਾਂ ਗੁਰਪਤਵੰਤ ਸਿੰਘ ਪੰਨੂ ਨੂੰ ਬਣਾ ਰਹੇ ਨੇ ਜਾਂ ਭਾਈ ਹਰਦੀਪ ਸਿੰਘ ਨਿੱਜਰ ਨੂੰ ਬਣਾਇਆ, ਉਹ ਕੈਨੇਡਾ ਦੇ ਵਿੱਚ ਕੈਨੇਡੀਅਨ ਜਿਹੜੀ ਸੋਵਰੇਨਿਟੀ ਆ ਉਹਨੂੰ ਵਾਇਲੇਟ ਕਰ ਰਹੇ ਨੇ ਔਰ ਕੈਨੇਡੀਅਨ ਸਿਟੀਜ਼ਨ ਨੂੰ ਟਾਰਗੇਟ ਕਰ ਰਹੇ ਨੇ। ਇਹ ਜਿਹੜਾ ਇੱਕ ਵਰਤਾਂਤ ਭਾਰਤ ਰਚਣ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਵਿੱਚ ਉਹ ਸਿੱਖਾਂ ਦੇ ਵਿੱਚ ਡਰ ਔਰ ਖੌਫ ਦਾ ਮਾਹੌਲ ਬਣਾਉਣਾ ਚਾਹੁੰਦਾ ਵੀ ਸਿੱਖ ਆਮ ਜਨਤਾ ਜਿਹੜੀ ਡਰ ਜਾਏ, ਔਰ ਸਰਕਾਰੇ ਖਾਲਸਾ ਦੀ ਮੰਗ ਜਿਹੜੀ ਕਿ ਕੋਈ ਵੱਖਵਾਦ ਨਹੀਂ ਗੀ, ਇੱਕ ਬਿਲਕੁਲ ਹੱਕ ਆ। ਜੇ ਇਹਨਾਂ ਨੂੰ ਕੋਈ ਮੁਲਕ ਬਾਹਰੋਂ ਆ ਕੇ ਇਹਨਾਂ ਦੇ ਬਾਉਂਡਰ ਬਣਾ ਸਕਦਾ ਜਿਹੜਾ ਕਿ ਏਸ਼ੀਆ ਦਾ ਵੀ ਨਹੀਂ ਗਾ। ਸੋ ਮੈਂ ਸਿਰਫ ਇਹ ਕਹਿਣਾ ਚਾਹੁੰਦਾ, ਔਰ ਬ੍ਰਿਟੇਨ ਦੇ ਪਾਰਲੀਮੈਂਟ 'ਚ ਵੋਟਾਂ ਪਾ ਕੇ ਗਵਰਨਮੈਂਟ ਆਫ ਇੰਡੀਆ ਐਕਟ 1935 ਦੇ ਤਹਿਤ ਜਿਹੜੀ ਇੱਕ ਰੈਜ਼ੋਲੂਸ਼ਨ ਪਾਸ ਹੋਇਆ ਸੀ ਵੀ ਭਾਰਤ ਨੂੰ ਡੋਮੀਨੀਅਨ ਬਣਾਇਆ ਜਾਵੇ, ਤਾਂ ਫਿਰ ਸਿੱਖ ਉਹ ਆਪਣੇ ਹੱਕਾਂ ਦੇ ਲਈ, ਆਪਣੀ ਸਰਕਾਰੇ ਖਾਲਸਾ ਦੇ ਲਈ ਜੇ ਵੋਟ ਕਰਦੇ ਆ, ਉਹ ਕਿਸ ਤਰ੍ਹਾਂ ਦੇ ਨਾਲ ਅੱਤਵਾਦ ਹੁੰਦਾ ਆ ਜਾਂ ਉਹ ਕਿਸੇ ਤਰ੍ਹਾਂ ਦੇ ਨਾਲ ਫੋਰਨ ਇੰਟਰਫੇਰੈਂਸ ਹੁੰਦੀ ਆ।
ਜੀ।
ਫੋਰਨ ਇੰਟਰਫੇਰੈਂਸ ਉਹ ਨਹੀਂ ਸਕਦੇ ਭਾਜੀ, ਇੱਕ ਮਿੰਟ, ਉਹ ਇਹ ਆ ਜਿਹੜੀ ਇਹਨਾਂ ਮੁਲਕਾਂ ਵਿੱਚ ਪੈਸੇ ਵੰਡ ਕੇ ਆਮ ਇਨੋਸੈਂਟ ਅਨਆਰਮਡ ਸਿੱਖਾਂ ਦੇ ਕਤਲ ਕਰਾਉਣੇ। ਜੀ ਭਾਜੀ ਸੁਖਦੇਵ।
ਦੇਖੋ, ਗੁਰਪਤਵੰਤ ਸਿੰਘ ਪੰਨੂ ਸਾਹਿਬ ਨੇ ਇਹ ਵੀ ਗੱਲ ਕੀਤੀ ਹੈ ਕਿ Minister Mark Carney's office, Foreign Minister Anita Anand's office and Minister of Public Safety office. Pannu ਉਹਨਾਂ ਨੇ ਪੁੱਛਿਆ, "Gosal's contract to kill plot is direct outcome of Prime Minister Carney's opening trade talk with Modi without demanding accountability." Without demanding accountability. So accountability ਕਿੱਥੇ ਆ? Canadian sovereignty has collapsed to point where Indian diplomats feel free to orchestrate killing. ਇਹ SFJ ਨੇ ਐਲੀਗੇਸ਼ਨ ਲਾਏ ਨੇ। ਸੋ ਇਹਨਾਂ ਐਲੀਗੇਸ਼ਨ ਦੇ ਸੰਬੰਧ ਵਿੱਚ ਜਦੋਂ ਤੁਸੀਂ ਦੇਖਦੇ ਹੋ ਕਿ ਬੜੇ ਸੀਰੀਅਸ ਨੇ, ਸੋ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਵਿੱਚ ਵੱਡੇ ਲੈਵਲ ਤੇ ਜਿਹੜੇ ਦਿਨੇਸ਼ ਪਟਨਾਇਕ ਨੇ CBC ਨੂੰ ਇੱਕ ਦਿੱਤੀ ਇੰਟਰਵਿਊ ਵਿੱਚ ਉਹਨਾਂ ਨੇ ਅਬਸਰਡ ਕਿਹਾ ਸੀ ਕਿ ਝੂਠ ਆ, ਰੈਫਰੈਂਡਮ ਵੀ ਝੂਠ ਆ। ਜਿਹੜੇ ਐਲੀਗੇਸ਼ਨ PM Trudeau ਸਾਹਿਬ ਨੇ ਲਾਏ ਸਨ ਜਾਂ ਜਿਹੜੀ ਗੱਲਬਾਤ ਤੱਥਾਂ ਦੇ ਆਧਾਰ ਤੇ RCMP ਨੇ ਕੀਤੀ ਸੀ, ਸਾਡੇ ਕੋਲ ਕ੍ਰੈਡੀਬਲ ਐਵੀਡੈਂਸ ਆ। ਬਲੂਮਬਰਗ ਨੇ ਇਹਦੇ ਤੇ ਰਿਪੋਰਟ ਛਾਪੀ। ਹਾਂਜੀ, ਆਹ ਮਹੀਨੇ ਕੁ ਦੀ ਗੱਲਬਾਤ ਹੈ।
BBC ਇਹਦੇ 'ਤੇ ਡਾਕੂਮੈਂਟਰੀ ਬਣਾ ਰਿਹਾ। CBC ਨੇ ਫਿਫਥ ਅਸਟੇਟ 'ਤੇ ਇਹਦੇ 'ਤੇ ਇੱਕ ਡਾਕੂਮੈਂਟਰੀ ਪੇਸ਼ ਕੀਤੀ ਜਿਸ ਨੂੰ ਬੈਸਟ ਅਵਾਰਡ ਮਿਲਿਆ, ਆਸਟ੍ਰੇਲੀਅਨ ਬ੍ਰੌਡਕਾਸਟਿੰਗ ਨੇ ਕੀਤੀ। ਸੋ ਜਦੋਂ ਤੁਸੀਂ ਮੀਡੀਏ ਦੀ ਰਿਸਪੌਂਸਿਬਿਲਟੀ ਜਾਂ ਮੀਡੀਏ ਦੀ ਗੱਲ ਕਰਦੇ ਹਾਂ ਤੇ ਉਸ ਦੇਸ਼ ਦੇ ਤੇ ਇੰਡੀਆ ਤੇ ਕੈਨੇਡਾ ਦਾ ਫਰੀ ਟ੍ਰੇਡ ਵੀ ਹੋਏਗਾ। ਸੋ ਜਿਹੜਾ ਸਮਾਨ ਵੈਸੇ ਉੱਥੋਂ ਆਉਂਦਾ ਜਾਂ ਇੱਥੇ ਆਉਂਦਾ, ਇੱਕ ਤਾਂ ਉਹ ਟ੍ਰੇਡ ਆ, ਇੱਕ ਜਿਹੜਾ ਆਹ ਟ੍ਰੇਡ ਹੋ ਰਿਹਾ ਬਿਟਵੀਨ ਟੂ ਕੰਟਰੀਜ਼ ਮਰਨ ਮਰਾਉਣ ਵਾਲਾ extortion the, this is more dangerous. ਪਹਿਲਾਂ ਤਾਂ ਇਹ ਸਟਾਪ ਹੋਣਾ ਚਾਹੀਦਾ, ਲੋਕੀ ਡਿਮਾਂਡ ਵੀ ਕਰਦੇ ਨੇ। ਇਹ ਤਾਂ ਇੱਕ ਬੇਸਿਕ ਗੱਲ ਆ, ਇਹ ਕਿਹੜਾ ਕੋਈ ਬਹੁਤ ਵੱਡਾ ਔਖਾ ਸਵਾਲ ਹੈ। ਹਾਂਜੀ, ਅਤੇ ਮੈਂਬਰ ਪਾਰਲੀਮੈਂਟ ਨੂੰ ਬੋਲਣਾ ਚਾਹੀਦਾ, ਹਰ ਇੱਕ ਬੰਦੇ ਵਿਅਕਤੀ ਨੂੰ ਬੋਲਣਾ ਚਾਹੀਦਾ। ਕੁਝ ਮੀਡੀਆ ਕਾਰ ਉਲਟੇ ਪੁਲਟੇ ਸਵਾਲ ਕਰਦੇ ਨੇ। ਦੇਖੋ ਜੀ, ਚਲੋ ਇਹਦੇ ਤੁਸੀਂ ਕੋਈ ਕਮੈਂਟ ਕਰਨਾ ਚਾਹੁੰਦੇ ਜਿਹੜੀ ਮੈਂ ਹੁਣ ਗੱਲਬਾਤ ਕੀਤੀ ਹੈ ਕਿ ਜਿਹੜੀ ਅਕਾਊਂਟੇਬਿਲਟੀ ਹੋਣੀ ਚਾਹੀਦੀ ਸੀ, ਹਾਂਜੀ, ਅਤੇ ਜਿਹੜੀ ਕੈਨੇਡਾ ਦੀ ਸੋਵਰਨਟੀ ਵੀ ਇਹਦੇ ਨਾਲ ਵਾਇਲੈਂਸ ਕਹਿ ਲਓ ਵਾਇਲੇਟ ਹੁੰਦੀ ਹੈ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਆਪਣੀ ਹੀ ਸਟੇਟਮੈਂਟ ਤੇ ਗੱਲ ਕਰ ਰਹੇ ਸੀਗੇ ਵੀ ਜੇ ਕਿਸੇ ਸਿੱਖ ਦਾ ਇਹਨਾਂ ਮੁਲਕਾਂ 'ਚ ਕਤਲ ਹੁੰਦਾ ਤੇ ਉਹਦੇ ਤੇ ਕੀ ਹੋ ਸਕਦਾ, ਉਹਦੇ ਤੇ ਇਹੀ ਹੋ ਸਕਦਾ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮੀਡੀਆ 'ਚ ਉਹਦੀ ਗੱਲ ਹੋਣੀ ਚਾਹੀਦੀ, ਤੁਸੀਂ ਨਾਂ ਲਏ ਮੇਨ ਸਟ੍ਰੀਮ ਮੀਡੀਆ ਦੇ, ਉਹ ਤਾਂ ਚਲੋ ਉਹਨਾਂ ਨੇ ਕਿਹਾ ਬੜੀ ਚੰਗੀ ਗੱਲ ਹੈ ਕਿਉਂਕਿ ਕੈਨੇਡਾ ਦਾ ਇਸ਼ੂ ਸੀ ਬਹੁਤ ਵੱਡਾ ਏ, ਪਰ ਜਿਹੜੇ ਸਿੱਖਾਂ ਦਾ ਇਸ਼ੂ ਸੀ, ਜਿਹੜੇ ਕਈ ਚਿਰਾਂ ਦੇ ਇੱਥੇ ਕਹਿ ਰਹੇ ਸੀ ਇਹ ਗੱਲ, ਉਹਨਾਂ ਦੇ ਮੀਡੀਆ ਨੇ ਇਹਦੇ ਤੇ ਗੱਲ ਕਰਨੀ ਬਣਦੀ ਹੈ। ਔਰ ਇਹ ਮੀਡੀਆ ਤੁਹਾਨੂੰ ਟੀਚ ਕਰ ਰਿਹਾ ਕਿ ਇਸ ਤਰ੍ਹਾਂ ਦੇ ਨਾਲ ਗੱਲ ਕੀਤੀ ਜਾਂਦੀ ਆ। ਬਿਲਕੁਲ ਨਿਧੜਕ ਹੋ ਕੇ ਆਪਣੀ ਗੱਲ ਤੁਸੀਂ ਸਾਹਮਣੇ ਰੱਖੋ ਬਿਨਾਂ ਕਿਸੇ ਖੌਫ ਤੋਂ ਇਹਨਾਂ ਮੁਲਕਾਂ ਵਿੱਚ ਰਹਿੰਦੇ ਹੋਏ। ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਜਿਹੜਾ ਇਹ ਬੜੇ ਚਿਰਾਂ ਤੋਂ ਸਿੱਖਾਂ ਦੀ ਇਹ ਗੱਲ ਸੀਗੀ ਕਿ ਚਿੱਟੀ ਸਿੰਘਪੁਰਾ ਹੋਵੇ, ਦਿੱਲੀ ਦਾ ਕਤਲੇਆਮ ਹੋਵੇ, ਪੰਜਾਬ ਦੇ ਵਿੱਚ ਦਰਬਾਰ ਸਾਹਿਬ ਦਾ ਹਮਲਾ ਹੋਵੇ, ਹੋਰ ਜਿਹੜੇ ਸਿੱਖਾਂ ਦੇ ਇਹਨਾਂ ਮੁਲਕਾਂ ਵਿੱਚ ਕਤਲੋਗਾਰਤ, ਜਿਹੜੀ ਸੀਸਿਸ ਦੇ ਚੀਫ ਈਕੋਲਾਈ ਨੇ ਕਿਹਾ ਵੀ ਕਈ ਕਤਲ ਪਹਿਲਾਂ ਵੀ ਹੋਏ ਆ। ਸਵਾਲ ਇਹ ਪੈਦਾ ਹੁੰਦਾ ਕਿ ਕੀ ਕਤਲ ਹੋਣ ਤੋਂ ਬਾਅਦ ਹੀ ਸਿੱਖ ਜਿਹੜੇ ਆ ਇਹ ਗੱਲਾਂ ਕਰਨਗੇ ਵੀ ਹਾਲੇ ਸਬੂਤ ਨਹੀਂ ਆਇਆ, ਪ੍ਰਾਈਮ ਮਿਨਿਸਟਰ ਬੋਲ ਵੀ ਹਟਿਆ ਨਹੀਂ, ਹਾਲੇ ਇੰਡੀਆ ਤੋਂ ਅਸੀਂ ਕਨਫਰਮ ਕਰਨੀ ਆ। ਤਾਂ ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਇਸ ਕਤਲ ਦੇ ਉੱਪਰ ਜੋ ਭਾਰਤ ਦਾ ਪੱਖ ਆ ਉਹੀ ਜਿਹੜਾ ਪੰਜਾਬੀ ਮੀਡੀਆ ਉਹਦਾ ਪੱਖ ਆ, ਜਿਹੜਾ ਕਿ ਤੁਸੀਂ ਪਟਨਾਇਕ ਦੇ ਮੂੰਹ ਤੋਂ ਸੁਣ ਹੀ ਚੁੱਕੇ ਆ। ਤੋ ਸੁਖਦੇਵ ਭਾਜੀ, ਜਿੰਨਾ ਚਿਰ ਤੱਕ ਮੀਡੀਆ ਲੋਕਤੰਤਰ ਦੇ ਵਿੱਚ ਖੁੱਲ੍ਹ ਕੇ ਨਿਧੜਕ ਹੋ ਕੇ ਆਪਣੀ ਗੱਲ ਨਹੀਂ ਕਰੂਗਾ, ਉਹਨਾਂ ਦਾ feet to the fire hold ਨਹੀਂ ਕਰੂਗਾ, ਔਰ ਉਹਨਾਂ ਪੋਲੀਟੀਸ਼ੀਅਨਸ ਦਾ ਜਿਹੜੇ ਗੁਰਦੁਆਰਿਆਂ ਵਿੱਚ ਆਉਂਦੇ ਆ ਉਹਨਾਂ ਦਾ ਇਹਦੇ ਤੇ ਰਿਸਪੌਂਸ ਡਿਮਾਂਡ ਨਹੀਂ ਕਰੂਗਾ, ਤਾਂ ਤੁਸੀਂ ਮੈਨੂੰ ਦੱਸੋ ਇਹਨਾਂ ਮੁਲਕਾਂ ਦੇ ਵਿੱਚ ਵੀ ਉਹ ਮੀਡੀਆ ਭਾਰਤੀ ਮੋਦੀ ਮੀਡੀਆ ਵਾਂਗੂ ਹੀ ਕੰਮ ਕਰੇਗਾ। ਮੇਰੇ ਹਿਸਾਬ ਨਾਲ ਨਿਰਪੱਖ ਹੋ ਕੇ, ਜਿੱਦਾਂ ਤੁਸੀਂ ਕਈ ਵਾਰੀ ਕਹਿੰਦੇ ਵੀ ਹੁੰਦੇ ਵੀ ਜੇ ਭਾਰਤ ਵਾਲੇ ਵੀ ਚਾਹੁੰਦੇ ਆ ਸਾਡੇ ਪ੍ਰੋਗਰਾਮ ਤੇ ਟਾਈਮ ਲੈ ਕੇ ਆ,
ਹਾਂ, ਆ ਸਕਦੇ ਆ, ਅਸੀਂ ਤਾਂ ਕਿਸੇ ਨੂੰ ਬੈਨ ਨਹੀਂ ਕੀਤਾ ਹੋਇਆ।
ਬਿਲਕੁਲ ਅਸੀਂ ਉਹਨਾਂ ਦਾ ਪੱਖ ਸੁਣਨ ਨੂੰ ਵੀ ਤਿਆਰ ਆ। ਪਰ ਭਾਈ ਜੇ ਸਾਡਾ ਪ੍ਰਾਈਮ ਮਿਨਿਸਟਰ ਇਹ ਗੱਲ ਕਹਿ ਰਿਹਾ, ਸਾਡੀ RCMP CSIS ਕਹਿ ਰਹੀ ਆ, ਤੇ ਫਿਰ ਤੁਸੀਂ ਵੀ ਤਾਂ ਯਾਰ ਉਹਦੇ ਤੇ ਕੁਝ ਨਾ ਕੁਝ ਗੱਲ ਕਰਨੀ ਬਣਦੀ ਹੈ। ਸੋ ਮੈਂ ਸਮਝਦਾ ਕਿ ਕਈ ਵਾਰ ਚੁੱਪ ਰਹਿ ਕੇ ਵੀ ਭਾਜੀ ਕਤਲਾਂ ਦੇ ਹੱਦ ਵਿੱਚ ਗੱਲ ਕੀਤੀ ਜਾਂਦੀ।
ਹੂੰ ਹੂੰ
ਮੈਂ ਤੁਹਾਨੂੰ ਦੱਸਦਾ, ਇੱਕ ਮੀਡੀਆਕਾਰ ਨੇ ਇੱਥੇ ਤੱਕ ਗੱਲ ਕਹੀ ਕਿ ਝੰਡੇ ਪਹਿਲਾਂ ਘੱਟ ਹੁੰਦੇ ਸੀ, ਹੁਣ ਬਹੁਤ ਜ਼ਿਆਦਾ। ਔਰ ਤੁਹਾਨੂੰ ਯਾਦ ਆ ਇਸ ਝੰਡਿਆਂ ਦੀ ਕਵਰੇਜ ਤੁਸੀਂ ਬਹੁਤ ਚਿਰਾਂ ਤੋਂ ਕਰਦੇ ਆ। ਤੇ ਉਹ ਕਹਿੰਦਾ ਵੀ ਜੇ ਇਸ ਤਰ੍ਹਾਂ ਹੀ ਹੋਏਗੀ ਤੇ ਭਾਰਤ ਫਿਰ ਉਹੀ ਕਰੇਗਾ, ਜਾਣੀ ਕਿ ਭਾਰਤ ਵੱਲੋਂ ਧਮਕੀ ਲਾਈ ਗਈ ਇੱਕ ਮੀਡੀਆਕਾਰ ਵੱਲੋਂ ਫਰੀਡਮ ਆਫ ਐਕਸਪ੍ਰੈਸ਼ਨ ਦੇ ਉੱਪਰ। ਕਿੱਦਾਂ ਦਾ ਮੀਡੀਆ ਹੋਏਗਾ? ਕੀ ਇਹ ਰਸ਼ੀਆ ਦਾ ਪ੍ਰਾਵਦਾ, ਸੋਵੀਅਤ ਰਸ਼ੀਆ ਦੇ ਉਦਾਂ ਦੇ ਪੇਪਰਾਂ ਦੇ ਮੀਡੀਆ ਆ ਇਹ ਲਾਲ ਸਲਾਮਾਂ, ਇਹ ਭੁੱਖ ਨੰਗਾ, ਇਹ ਸਾਰੀਆਂ ਇਹੀ ਗੱਲਾਂ ਕਰਨਗੇ ਵੀ ਇਹ ਤਾਂ ਜੀ ਜੇ ਝੰਡੇ ਇਦਾਂ ਚੱਕਣਗੇ ਤਾਂ ਫਿਰ ਭਾਰਤ ਜੋ ਕਰਨਾ ਉਹ ਕਰੇਗਾ ਹੀ।
ਹੂੰ ਹੂੰ
ਮੈਂ ਸਮਝਦਾ ਭਾਰਤ ਨੇ ਹੁਣ ਜੋ ਕਰਨਾ ਸੀ ਉਹ ਕਰ ਲਿਆ, ਔਰ ਜਿਹੜਾ ਸਿੱਖਾਂ ਦੇ ਵਿੱਚ ਖੌਫ ਸੀ ਉਹ ਚੱਕਿਆ ਜਾਏਗਾ।
ਜੀ।
ਮੀਡੀਆ 'ਚ ਇਹ ਗੱਲਾਂ ਖੁੱਲ੍ਹ ਕੇ ਹੋਣਗੀਆਂ ਆਉਣ ਵਾਲੇ ਸਮੇਂ 'ਚ।
ਸਰਦਾਰ ਭੁਪਿੰਦਰ ਸਿੰਘ ਜੀ, ਇੱਕ ਪਾਸੇ ਤਾਂ ਇੰਡੀਆ ਰਸ਼ੀਆ ਦੇ ਨਾਲ ਹੈਂਡਸ਼ੇਕ ਕਰ ਰਿਹਾ ਕਿਉਂਕਿ ਰਸ਼ੀਆ ਦੇ ਪ੍ਰੈਜ਼ੀਡੈਂਟ ਇੰਡੀਆ ਜਾ ਰਹੇ ਨੇ, ਇੱਕ ਪਾਸੇ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਦੇ ਨਾਲ ਕਰ ਰਿਹਾ, ਜਦ ਕਿ ਬਹੁਤੇ ਦੇਸ਼ਾਂ ਨੇ, ਰਸ਼ੀਆ ਤੇ ਇੱਕ ਦੇ ਹੋਰ ਦੇਸ਼ ਤੋਂ ਬਿਨਾਂ ਕਿਸੇ ਨੇ ਉਹਨਾਂ ਨੂੰ ਰੈਕਗਨਾਈਜ਼ ਹੀ ਨਹੀਂ ਕੀਤਾ। ਇੰਡੀਆ ਨੇ ਵੀ ਅਜੇ ਤੱਕ ਤਾਲਿਬਾਨ ਦੀ ਸਰਕਾਰ ਨੂੰ ਰੈਕਗਨਾਈਜ਼ ਨਹੀਂ ਕੀਤਾ। ਉਹਨਾਂ ਦੇ ਵਿਦੇਸ਼ ਮੰਤਰੀ ਨੂੰ ਬੜਾ ਰੈੱਡ ਕਾਰਪਟ ਪਾਇਆ ਗਿਆ। ਸੋ ਇਹ ਮੁੱਦੇ ਨੇ ਤੇ ਅਨੀਤਾ ਆਨੰਦ ਕੈਨੇਡਾ ਦੇ ਵਿਦੇਸ਼ ਮੰਤਰੀ ਉੱਥੇ ਜਾ ਕੇ ਆਉਂਦੇ ਨੇ। ਯੂਕਰੇਨ ਦੇ ਨਾਲ ਰਸ਼ੀਆ ਜਿਹੜੀ ਡੀਲ ਆ ਤੇ ਅਜੇ ਤੱਕ ਰਸ਼ੀਆ ਅਤੇ ਯੂਕਰੇਨ ਦੀ ਲੜਾਈ ਬੰਦ ਨਹੀਂ ਹੋਈ। ਸੋ ਬਹੁਤ ਕੁਝ ਹੈ ਜਿਹੜਾ ਹੋਣ ਜਾ ਰਿਹਾ। ਚੀਨ ਦਾ ਆਪਣਾ ਮੁੱਦਾ ਹੈ, ਵੱਖ-ਵੱਖ ਦੇਸ਼ਾਂ ਦਾ। ਤੁਸੀਂ ਅਰੁਣਾਚਲ ਪ੍ਰਦੇਸ਼ ਦੀ ਗੱਲਬਾਤ ਸੁਣੀ ਹੈ। ਬਿਟਵੀਨ ਪਾਕਿਸਤਾਨ ਐਂਡ ਇੰਡੀਆ ਕਿਹੜਾ ਦੇਸ਼ ਹੈ ਜੀ? ਉਹ ਹੈ ਪੰਜਾਬ। ਪੰਜਾਬ ਇੱਕ ਦੇਸ਼ ਹੁੰਦਾ ਸੀ, ਪੰਜਾਬ ਦਾ ਇੱਕ ਰਾਜ ਹੁੰਦਾ ਸੀ। ਵੱਖਰੀ ਗੱਲ ਹੈ ਜਦੋਂ ਤੁਹਾਨੂੰ ਗੁਲਾਮੀ ਦੀ ਆਦਤ ਪੈ ਜਾਏ ਲੋਕੀ ਭੁੱਲ ਜਾਂਦੇ ਨੇ। ਤੇ ਇਹ ਮੁੱਦੇ ਨੇ ਜਿਹੜੇ ਸਾਨੂੰ ਵਿਚਾਰਦੇ ਰਹਿਣਾ ਚਾਹੀਦਾ। ਆਪਾਂ ਹੁਣ ਕਿਊਬਿਕ ਦੀ ਗੱਲਬਾਤ ਵੀ ਕੀਤੀ ਹੈ। ਕਿਊਬਿਕ ਦਾ ਇੱਕ ਲੌਂਗੈਸਟ ਸਰਵਿੰਗ ਮੈਂਬਰ ਪਾਰਲੀਮੈਂਟ ਹੈ। ਹਾਂਜੀ, ਉਹਨਾਂ ਨੂੰ ਆਨਰ ਕੀਤਾ ਗਿਆ। 1984 ਵਿੱਚ ਪਹਿਲੀ ਵਾਰ ਚੁਣਿਆ ਗਿਆ ਸੀ ਬਰਾਇਨ ਮਲਰੂਨੀ ਸਾਹਿਬ ਦੀ ਸਰਕਾਰ ਦੇ ਸਮੇਂ। ਹਾਂਜੀ, ਫਿਰ ਆਪਾਂ ਦੇਖਦੇ ਹਾਂ ਕਿ 1990 'ਚ ਉਹਨੇ ਛੱਡ ਦਿੱਤੀ ਤੇ ਕਾਫੀ ਸਾਰੇ ਬਲਾਕ ਜਿਹੜੇ ਕੰਸਰਵੇਟਿਵ ਦੇ ਮੈਂਬਰ ਪਾਰਲੀਮੈਂਟ ਸਨ, ਇਨਕਲੂਡਡ ਲੂਸ਼ੀਅਨ ਬੁਸ਼ਾਰਡ, ਉਹਨਾਂ ਨੇ ਰੈਫਰੈਂਡਮ ਵਿੱਚ ਵੀ ਹਿੱਸਾ ਲਿਆ ਤੇ ਫਿਰ ਦੋ ਮੈਂਬਰ ਪਾਰਲੀਮੈਂਟ ਕੰਸਰਵੇਟਿਵ ਪਾਰਟੀ ਦੇ ਰਹਿ ਜਾਂਦੇ ਸੀ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਫਿਰ ਬਹੁਤ ਚਿਰ ਲੰਮਾ ਸਮਾਂ ਜਾ ਕੇ, ਹਾਂਜੀ, ਫਿਰ ਕੰਸਰਵੇਟਿਵ ਕੋਲ ਰਾਜ ਆਉਂਦਾ। ਤੇ ਇਹ ਜਿਹੜੇ ਇਸ਼ੂ ਨੇ ਇਹਨਾਂ ਨੂੰ ਆਪਾਂ ਵਿਚਾਰਦੇ ਹਾਂ ਤੇ ਬਲਾਕ ਮੈਂਬਰ ਪਾਰਲੀਮੈਂਟ ਵੀ ਕੈਨੇਡਾ ਦੇ ਪਾਰਲੀਮੈਂਟ ਵਿੱਚ ਬਹਿੰਦੇ ਨੇ। ਇਹ ਇਸ ਤੋਂ ਬਿਨਾਂ ਆਪਣੇ ਸਰਦਾਰ ਭੁਪਿੰਦਰ ਸਿੰਘ ਜੀ, ਜਿਹੜੀ ਆਪਾਂ ਗੱਲਬਾਤ ਇੱਕ ਹੋਰ ਆ ਕਿ Brampton public town hall confronting the threat, Indian transnational repression and extortion in Canada, ਦਸੰਬਰ 7 ਨੂੰ 1 ਤੋਂ ਲੈ ਕੇ 4 ਵਜੇ ਤੱਕ ਇੱਕ ਟਾਊਨ ਹਾਲ ਮੀਟਿੰਗ ਬਰੈਂਪਟਨ 'ਚ ਹੋਣ ਜਾ ਰਹੀ ਆ। ਇਹ ਹੈ ਜੀ Canadian Convention Centre, 79 Bram Steele Road, ਇੱਥੇ ਇਹ ਜਿਹੜਾ ਇਹਨੂੰ ਆਰਗੇਨਾਈਜ਼ ਕੀਤਾ ਗਿਆ ਅੰਟਾਰੀਓ ਗੁਰਦੁਆਰਾ ਕਮੇਟੀ ਵੱਲੋਂ, ਸਿੱਖ ਫੈਡਰੇਸ਼ਨ ਵੱਲੋਂ, ਵਰਲਡ ਸਿੱਖ ਆਰਗੇਨਾਈਜੇਸ਼ਨ ਵੱਲੋਂ। ਸਾਡੀਆਂ ਸੰਸਥਾਵਾਂ ਜਿਹੜੀਆਂ ਪੰਥ ਪੰਜਾਬ ਅਤੇ ਸਿੱਖਾਂ ਦੇ ਮੁੱਦੇ 'ਤੇ ਹੋਰ ਇਸ਼ੂ 'ਤੇ ਕੈਨੇਡੀਅਨ ਸੰਸਥਾਵਾਂ ਵੀ ਗੱਲਾਂ ਬਾਤਾਂ ਕਰ ਰਹੀਆਂ ਨੇ। ਸੋ ਇਸ਼ੂ ਬੜਾ ਸੀਰੀਅਸ ਹੈ, ਇੱਥੇ ਵੀ ਜਾਓ, ਦੇਖੋ, ਸੁਣੋ, ਆਪਣੇ ਵਿਚਾਰ ਦਿਓ ਕਿਹਦੇ ਨਾਲ ਕੀ ਕੀ ਵਾਪਰਦਾ। ਸਿਰਫ BC ਵਿੱਚ ਨਹੀਂ, BC ਤੋਂ ਲੈ ਕੇ ਅੰਟਾਰੀਓ ਤੱਕ ਸਾਰਾ ਸਿਲਸਿਲਾ ਵਾਪਰ ਰਿਹਾ, ਲਗਾਤਾਰ ਇਹ ਵਾਪਰ ਰਿਹਾ। ਟਰਾਂਸ ਨੈਸ਼ਨਲ ਓਪਰੈਸ਼ਨ ਇਹ ਕਿਸ ਤਰ੍ਹਾਂ ਰੋਕਿਆ ਜਾ ਸਕਦਾ? ਸੋ ਕੀ ਇੰਡੀਆ ਦੇ ਨਾਲ ਜਿਸ ਤਰੀਕੇ ਨਾਲ ਟਰੇਡ ਕੀਤਾ, ਟਰੇਡ ਬੜਾ ਕਾਹਲੀ ਕੀਤਾ ਬੜਾ ਆਪਣੇ ਮਾਰਕ ਕਾਰਨੀ ਸਾਹਿਬ ਨੇ ਅਤੇ ਜਿਹੜੇ ਕੈਨੇਡਾ ਦੇ ਵਿਦੇਸ਼ ਮੰਤਰੀ ਸਾਹਿਬ ਜੀ ਨੇ, ਉਹਨਾਂ ਨੇ ਕੀਤਾ, ਜਾਂ ਕਹਿ ਲਓ ਵੀ ਜਿਹੜੇ ਹੋਰ ਜਿਹੜੇ ਇਸ਼ੂ ਨੇ ਇਹਨਾਂ ਨੂੰ ਆਪਾਂ ਕਿਸ ਤਰੀਕੇ ਦੇ ਨਾਲ ਡਿਸਕਸ ਕਰ ਸਕਦੇ ਹਾਂ, ਕਿਉਂਕਿ ਆਹ ਜਿਹੜੇ ਸਾਰਿਆਂ ਨੂੰ ਸਾਈਡ ਲਾਈਨ 'ਤੇ ਕਰਕੇ ਚਲੋ ਛੱਡੋ ਪਰੇ, ਕੁਛ ਨਹੀਂ ਹੋਇਆ, ਇਹ ਕੋਈ ਇਸ਼ੂ ਨਹੀਂ ਹੈਗਾ, ਇਹ ਤਾਂ ਸਿੱਖਾਂ ਦਾ ਫੜੋ ਫੜੀ ਦਾ ਸਿਲਸਿਲਾ ਹੈ, ਸਿੱਖਾਂ ਨੂੰ ਖਾਲਿਸਤਾਨ ਚਾਹੀਦਾ ਅਤੇ ਇਹ ਤਾਂ ਉੱਥੇ ਬੈਕ ਹੋਮ ਵਾਲੀ ਗੱਲ ਆ। ਸੋ ਫਿਰ ਬੈਕ ਹੋਮ ਤਾਂ ਯੂਕਰੇਨ ਵਾਲੀ ਬੈਕ ਹੋਮ ਵਾਲੀ ਗੱਲਬਾਤ ਵੀ ਹੋ ਸਕਦੀ ਹੈ, ਫਿਰ ਇੰਡੀਆ ਵਾਲੀ ਬੈਕ ਹੋਮ ਵਾਲੀ ਗੱਲਬਾਤ ਵੀ ਹੋ ਸਕਦੀ, ਪਾਕਿਸਤਾਨ ਵਾਲੀ ਵੀ ਹੋ ਸਕਦੀ ਹੈ, ਹੋਰ ਦੇਸ਼ਾਂ ਵਾਲੇ ਵੀ ਹੋ ਸਕਦੀ। ਹਾਂਜੀ ਸਰਦਾਰ ਭੁਪਿੰਦਰ ਸਿੰਘ, ਥੋੜ੍ਹਾ ਜਾਰੀ ਰੱਖੋ 2-4 ਮਿੰਟ ਹੋਰ।
ਬਿਲਕੁਲ, ਮੈਂ ਗੱਲ ਕਹਿਣੀ ਜ਼ਰੂਰ ਚਾਹੁੰਦਾ ਸੀ ਕਿਉਂਕਿ 7 ਵਜੇ ਤੋਂ ਪਹਿਲਾਂ ਪਹਿਲਾਂ ਵੀ ਸਰਦਾਰ ਨਿੱਜਰ ਦੇ ਕਤਲ ਨੂੰ ਜਿਹੜੀ ਉਹਦੇ ਤੇ ਕੋਈ ਕਾਰਵਾਈ ਜੇ ਕਰਨੀ ਸੀ ਤੇ ਜਿੱਥੇ ਜਿੱਥੇ ਵੀ ਭਾਰਤੀ ਕੌਂਸਲੇਟ ਜਿਹੜਾ ਅਕਿਊਜ਼ਡ ਆ ਉਹਨਾਂ ਦੇ ਮੈਸੇਜਸ ਹੁੰਦੇ ਸੀ, ਉੱਥੇ ਜਾ ਕੇ ਵੋਲੰਟਰੀਲੀ ਨਾਨ ਵਾਇਲੈਂਟ ਤਰੀਕੇ ਦੇ ਨਾਲ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹਨਾਂ ਦੇ ਮੂਹਰੇ ਖੜਨਾ ਬਹੁਤ ਜ਼ਰੂਰੀ ਸੀ, ਕਿਉਂਕਿ ਸਰਦਾਰ ਨਿੱਜਰ ਦਾ ਕਤਲ ਸਿਰਫ ਸਰਦਾਰ ਨਿੱਜਰ ਦਾ ਕਤਲ ਨਹੀਂ, ਉਹ ਖਾਲਿਸਤਾਨ ਦੀ ਮੰਗ ਕਰਨ ਵਾਲੇ, ਖਾਲਿਸਤਾਨ ਦੇ ਇਸ਼ੂ ਨੂੰ ਲੋਕਾਂ ਤੱਕ ਪਹੁੰਚਾਉਣ ਵਾਲੇ ਨਾਨ ਵਾਇਲੈਂਟ ਢੰਗ ਦੇ ਨਾਲ ਇੱਕ ਵਰਕਰ ਦਾ, ਸਿੱਖਾਂ ਦੇ ਇੱਕ ਮੈਸੇਜ ਦਾ, ਸਿੱਖਾਂ ਦੀ ਇੱਕ ਮੰਗ ਦਾ ਸਰਕਾਰੀ ਖਾਲਸਾ ਦਾ ਕਤਲ ਸੀ। ਪਰ ਇਹਦੇ ਉੱਤੇ ਜਿੱਥੇ ਵੀ ਕਿਤੇ ਭਾਰਤੀ ਕੌਂਸਲੇਟ ਆਉਂਦਾ ਸੀ ਉਹਦੇ ਪਿੱਛੇ ਜਾਣ ਦਾ ਜਿਹੜਾ ਤਹੱਈਆ ਕੀਤਾ ਗਿਆ ਸੀਗਾ SFJ ਵੱਲੋਂ, ਉਹ ਇਹ ਨਹੀਂ ਸੀਗਾ ਵੀ ਉਹ ਕੋਈ ਸ਼ੌਕੀਆ ਤੌਰ ਤੇ ਸੀ, ਉਹ ਇਸ ਕਰਕੇ ਸੀਗਾ ਕਿ ਇਸ ਇਸ਼ੂ ਨੂੰ, ਖਾਲਿਸਤਾਨ ਦੇ ਮੁੱਦੇ ਨੂੰ, ਖਾਲਿਸਤਾਨ ਦੇ ਸ਼ਹੀਦਾਂ ਦੇ ਜਿਹੜਾ ਉਹਨਾਂ ਦੀ ਕੁਰਬਾਨੀ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਰੱਖਣਾ ਦੁਨੀਆ ਦੇ ਵਿੱਚ, ਕਿਸ ਤਰੀਕੇ ਨਾਲ ਚਲਾਉਣਾ, ਕਿਸ ਤਰੀਕੇ ਦੇ ਨਾਲ ਅੱਤਵਾਦ ਨੂੰ ਇੱਕ ਦੇਸ਼ ਦੀ ਆਜ਼ਾਦੀ ਦੇ ਉੱਪਰ ਲੈ ਕੇ ਆਉਣਾ, ਜਿਹੜਾ ਕਿ ਭਾਰਤ ਨੇ ਇੱਕ ਸ਼ਾਂਤਮਈ ਢੰਗ ਦੇ ਨਾਲ ਬਿਲਕੁਲ ਲੈਜੀਟੀਮੇਟ ਡਿਮਾਂਡ ਨੂੰ ਇਲੈਜੀਟੀਮੇਟ ਤੇ ਐਕਟ ਆਫ ਟੈਰਰਿਜ਼ਮ ਜਾਂ ਟੈਰਰਿਜ਼ਮ ਕਹਿ ਦਿੱਤਾ ਸੀ। ਉਹ ਕਿਸ ਤਰੀਕੇ ਦੇ ਨਾਲ, ਮੈਂ ਗੱਲ ਕਹਿ ਨਹੀਂ ਸਕਿਆ ਪਹਿਲਾਂ ਵੀ 50,000 ਕਿਸੇ ਨੂੰ ਮਾਰਨ ਦੇ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਭਾਰਤ ਨੇ ਘੁਮਾਇਆ ਔਰ ਕਿਸ ਤਰੀਕੇ ਦੇ ਨਾਲ ਇਹੋ ਜਿਹੇ ਬੇਵਕੂਫੀ ਦੇ ਬਿਆਨ ਦੇਣ ਵਾਲਿਆਂ ਨੇ ਪੰਥ ਦਾ ਫਾਇਦਾ ਘੱਟ ਨੁਕਸਾਨ ਜ਼ਿਆਦਾ ਕੀਤਾ। ਇਹ ਵੀ ਕਿਤੇ ਨਾ ਕਿਤੇ ਕੌਮ ਨੂੰ ਜ਼ਰੂਰ ਸੁਖਦੇਵ ਭਾਜੀ, ਇਹਦਾ ਵੀ ਮੁਲਾਂਕਣ ਹੋਣਾ ਚਾਹੀਦਾ, ਕਿਉਂਕਿ ਮੈਂ ਤੁਹਾਨੂੰ ਇੱਕ ਜ਼ਰੂਰ ਗੱਲ ਕਹਿਣੀ ਚਾਹੂੰਗਾ ਕਿ ਅਕਲਮੰਦ ਦੁਸ਼ਮਣ ਨਾਲੋਂ ਜਿਹੜਾ ਮੂਰਖ ਦੋਸਤ ਆ ਉਹ ਜ਼ਿਆਦਾ ਖਤਰਨਾਕ ਹੁੰਦਾ। ਸੋ ਦੁਸ਼ਮਣ ਤੁਹਾਨੂੰ ਸਤਰਕ ਕਰਦਾ ਆ, ਜਿਹੜਾ ਮੂਰਖ ਦੋਸਤ ਆ ਉਹ ਤੁਹਾਨੂੰ ਤਰੇ ਜਾਂਦਿਆਂ ਤੋਂ ਵੀ ਡੋਬ ਲੈਂਦਾ ਆ। ਸੋ ਕੌਮ ਇਹਨਾਂ ਗੱਲਾਂ ਤੇ ਧਿਆਨ ਰਵੇ, ਮੀਡੀਆ ਤੇ ਕੀ ਬੋਲਣਾ ਆ ਪੂਰਾ ਇਸ ਗੱਲ ਤੇ ਧਿਆਨ ਦਿੱਤਾ ਜਾਵੇ ਔਰ ਇਸ ਤਰ੍ਹਾਂ ਬੋਲਿਆ ਜਾਵੇ ਜਿਸ ਤਰ੍ਹਾਂ ਕਿ ਤੁਹਾਡੇ ਆਪਣੇ ਲੋਕਾਂ ਦੀ ਜਾਨ, ਆਪਣੇ ਰਿਸ਼ਤੇਦਾਰਾਂ ਦੀ ਜਾਨ ਉਹ ਦਾਅ ਤੇ ਲੱਗੀ।
ਹਾਂ, ਦੇਖੋ, ਗੱਲ ਉਹੀ ਕਹਿਣੀ ਚਾਹੀਦੀ ਆ ਜਿਹੜੀ ਆਪਾਂ ਗੱਲ ਕਹਿ ਸਕਦੇ ਹਾਂ, ਜਿਹਦੀ ਕ੍ਰੈਡੀਬਿਲਟੀ ਹੋਵੇ। ਕਹਿ ਲਓ ਵੀ ਜਿਹੜੀ ਗੱਲ ਕਿ ਤੁਸੀਂ ਉਹ ਬਿਆਨ ਦੇ ਦਿੰਦੇ ਹੋ ਜਿਹੜਾ ਤੁਹਾਡੀ ਕਮਿਊਨਿਟੀ, ਤੁਹਾਡੇ ਭਾਈਚਾਰੇ ਦੇ ਖਿਲਾਫ ਜਾਂਦਾ ਅਤੇ ਤੁਹਾਨੂੰ ਕਹਿ ਲਓ ਫਿਰ ਤੁਸੀਂ ਉਹ ਬਿਆਨ ਦੇ ਕੇ ਫਸ ਜਾਂਦੇ ਹੋ, ਤਾਂ ਫਿਰ ਤੁਸੀਂ ਕਦੀ ਵੀ ਉਹ ਤੋਂ ਬਾਹਰ ਨਹੀਂ ਨਿਕਲ ਸਕਦੇ। ਇਹ ਪੋਲੀਟੀਕਲੀ ਵੀ ਤੁਹਾਡੀ ਜਿਹੜੀ ਸਟੇਟਮੈਂਟ ਸਹੀ ਹੋਣੀ ਚਾਹੀਦੀ ਆ। ਇਹ ਉਹ ਮੁੱਦੇ ਨੇ ਜਿਹੜੇ ਬੜੇ ਚੰਗੇ ਢੰਗ ਨਾਲ ਸਾਨੂੰ ਵਿਚਾਰਦੇ ਰਹਿਣਾ ਚਾਹੀਦਾ। ਸਰਦਾਰ ਭੁਪਿੰਦਰ ਸਿੰਘ ਜੀ, ਜਿਸ ਤਰੀਕੇ ਦੇ ਨਾਲ ਰਸ਼ੀਆ ਦੀ ਅਤੇ ਜਿਹੜੀ ਯੂਕਰੇਨ ਦੀ ਵਾਰ ਆ, ਉਹ ਜੀ ਉੱਥੇ ਦੀ ਉੱਥੇ ਖੜ੍ਹੀ ਆ, ਕੋਈ ਗੱਲਬਾਤ ਹੋ ਨਹੀਂ ਰਹੀ ਅਤੇ ਬੜੀ ਤੇਜ਼ੀ ਨਾਲ ਦੁਨੀਆ ਭਰ ਦੇ ਹਾਲਾਤ ਬਦਲ ਰਹੇ ਨੇ ਅਤੇ ਸਾਊਥ ਏਸ਼ੀਆ ਦੀ ਸਥਿਤੀ ਵੱਲ ਦੇਖਦੇ ਹੋਏ, ਜਾਂ ਫਿਰ ਆਪਾਂ ਦੇਖਦੇ ਹਾਂ ਕਿ ਜਿਹੜੀ ਅਰੁਣਾਚਲ ਪ੍ਰਦੇਸ਼ ਦੇ ਬਾਰੇ ਵੀ ਚਰਚਾ ਚੱਲੀ ਸੀ ਕਿ ਇੱਕ ਔਰਤ ਜਿਹੜੀ ਕਿ ਆਪਣੇ ਜਾਪਾਨ ਤੋਂ ਜਾ ਰਹੇ ਸੀ ਲੰਡਨ, ਹਾਂਜੀ, ਅਤੇ ਉਹ ਬੋਰਨ ਸੀ ਅਰੁਣਾਚਲ ਪ੍ਰਦੇਸ਼ ਦੀ, ਇਹ ਮੁੱਦੇ 'ਤੇ ਲੈ ਕੇ ਚੀਨ ਨੇ ਕਿਹਾ ਕਿ ਨਹੀਂ, ਇਹ ਤਾਂ ਸਾਡਾ ਟੈਰੀਟੋਰੀ ਹੈ, ਉਹ ਅੱਜ ਵੀ ਕਹਿ ਰਹੇ ਨੇ। ਸੋ ਭਾਰਤ ਦਾ ਮੁੱਦਾ, ਪੰਜਾਬ ਦਾ ਮੁੱਦਾ ਅਤੇ ਸਿੱਖਾਂ ਦਾ ਮੁੱਦਾ, ਅੰਮ੍ਰਿਤਪਾਲ ਸਿੰਘ ਬਾਰੇ ਜਿਹੜੀ ਉਹ ਕਹਿੰਦੇ ਜੀ ਇਹਦੀ ਜਿਹੜੀ ਸਪੀਚ ਹੈ, ਤੁਸੀਂ ਕੋਈ ਵੀ ਸਪੀਚ ਦੇਖ ਲਓ, ਕਹਿੰਦੇ ਪੰਜ ਦਰਿਆਵਾਂ ਦੇ ਵਿੱਚ ਅੱਗ ਲਾ ਸਕਦੀ ਹੈ। ਮੈਂਬਰ ਪਾਰਲੀਮੈਂਟ ਫੜੇ ਹੋਏ ਨੇ, ਉਹ ਛੱਡਦੇ ਕਿਸੇ ਨੂੰ ਨਹੀਂ ਅਤੇ ਉਲਟਾ ਸਾਰਾ ਕੁਛ ਸਿਲਸਿਲਾ ਜਾਰੀ ਹੈ ਅਤੇ ਤੇਜ਼ੀ ਨਾਲ ਬਦਲਦੇ ਹੋਏ ਹਾਲਾਤ ਕਿੱਧਰ ਨੂੰ ਜਾ ਰਹੇ ਨੇ, ਕੀ ਹੋਏਗਾ ਇਹਦੇ 'ਤੇ 2-4 ਮਿੰਟ 'ਤੇ ਕਹਿਣਾ ਚਾਹੁੰਦੇ ਕੁਛ?
ਮੈਨੂੰ ਯਾਦ ਹੈ 88 89 'ਚ ਇਲੈਕਟ ਹੋਏ MP ਬੀਬੀ ਬਿਮਲ ਕੌਰ ਖਾਲਸਾ ਦਾ ਕਤਲ ਕੀਤਾ ਗਿਆ ਭਾਰਤੀ ਪੁਲਿਸ ਵੱਲੋਂ। ਉਸ ਤੋਂ ਬਾਅਦ ਜਥੇਦਾਰ ਗੁਰਦੇਵ ਸਿੰਘ ਖੁੱਡੀਆਂ ਦਾ ਕਤਲ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਰਹਿੰਦੇ ਸੀਗੇ ਉਹਨਾਂ ਨੂੰ ਮੈਸੇਜ ਮਿਲ ਚੁੱਕਾ ਸੀ, ਉਹ ਕੋਈ ਸਹੁੰ ਦਾ ਬਹਾਨਾ ਲਾ ਕੇ, ਕੋਈ ਕੁਛ ਲਾ ਕੇ ਆਪਣੀ ਜਾਨ ਲੁਕਾਉਂਦਾ ਰਿਹਾ। ਮੈਂ ਇਹਦੇ ਖਿਲਾਫ ਨਹੀਂ ਗਾ, ਪਰ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਸਿੱਖ ਪ੍ਰੈਸ ਜਾਂ ਸਿੱਖ ਲੀਡਰਸ਼ਿਪ ਵੀ ਇਹਦੇ ਤੇ ਇੰਨੀ ਸਤਰਕ ਜਾਂ ਇੰਨੀ ਵੋਕਲ ਨਹੀਂ ਹੋ ਸਕੀ। ਜਿਹੜੀ ਤੁਸੀਂ ਗੱਲ ਕੀਤੀ ਵੀ ਬਹੁਤ ਧਿਆਨ ਨਾਲ ਗੱਲ ਕਰਨੀ ਚਾਹੀਦੀ ਹੈ, ਉਹਦੇ ਨਾਲ ਮੈਂ ਬਿਲਕੁਲ ਐਗਰੀ ਕਰਦਾ। ਭਾਰਤ ਜਿਹੜਾ ਇਹ ਦਾਅਵੇ ਕਰ ਰਿਹਾ ਵੀ ਇੰਦਰਾ ਗਾਂਧੀ ਨੂੰ ਕਤਲ ਕਰਨ ਵਾਲੇ ਦਾ ਮੁੰਡਾ ਵੀ ਇੱਥੇ ਬੈਠਾ, ਉਹ ਇਸ ਗੱਲ ਤੇ ਖਿਆਲ ਕਰੇ ਵੀ ਇੰਦਰਾ ਗਾਂਧੀ ਨੂੰ ਕਤਲ ਕਰਨ ਵਾਲੀ ਦੀ ਔਰਤ ਜਿਹੜੀ ਕਿ ਇਲੈਕਟਡ MP ਸੀ, ਉਹਦਾ ਉਹਨਾਂ ਨੇ ਕੀ ਕੀਤਾ, ਜਾਂ ਜਿਹੜਾ ਸਰਦਾਰ ਅੰਮ੍ਰਿਤਪਾਲ ਸਿੰਘ ਆ ਉਹਦੇ ਬਾਰੇ ਉਹਨਾਂ ਨੇ ਐਜ਼ ਏ MP oath ਲੈਣ ਤੋਂ ਬਾਅਦ ਵੀ ਉਹਦਾ ਕੀ ਰਵੱਈਆ ਹੈ। ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਇਹ ਗੱਲ ਸਾਡੇ ਵਿੱਚ ਫੈਲਾਈ ਗਈ ਸੀ ਵੀ MP ਕਰਕੇ ਬਾਹਰ ਕੱਢਿਆ, ਇਹ ਵੀ ਗੱਲ ਗਲਤ ਹੋ ਗਈ। ਸੋ ਫਿਰ ਉਹ ਕਿਸ ਤਰ੍ਹਾਂ ਆਏ ਸੀ, ਇਹ ਵੀ ਗੱਲ ਇੱਕ ਸਵਾਲ ਸਾਡੇ ਲੋਕਾਂ ਦੇ ਮੂਹਰੇ ਰਹਿ ਜਾਂਦਾ।
ਮੈਂ ਤਾਂ ਕਿਉਂਕਿ ਹੁਣ ਆਪਾਂ ਇੰਟਰਨੈਟ YouTube ਤੇ ਗੱਲ ਕਰ ਰਹੇ ਹਾਂ, ਸੋ ਮੈਂ ਸਮਝਦਾ ਵੀ ਕੌਮ ਇਹਨਾਂ ਚੀਜ਼ਾਂ ਨੂੰ ਆਪਣੇ ਵਾਰਤਾਲਾਪ ਦੇ ਵਿੱਚ, ਆਪਣੇ ਪ੍ਰੋਗਰਾਮਾਂ ਦੇ ਵਿੱਚ ਡਿਸਕਸ ਕਰੇ। ਕੌਮ ਕਿੰਨਾ ਕੁ ਚਿਰ ਤਾਈਂ ਸਿਰਫ ਇੱਕ ਵੀਜ਼ੇ ਲਈ RCMP ਦੇ ਕਹਿਣ ਮੁਤਾਬਕ ਆਪਣੀ ਜਾਨ ਜਿਹੜੀ ਆਪਣੇ ਲੋਕਾਂ ਦੇ ਕਤਲ ਨੂੰ, ਜਿਹਨੂੰ ਅਰਦਾਸ ਦੇ ਵਿੱਚ ਸ਼ਹੀਦਾਂ ਨੂੰ ਕੌਮ ਦੇ ਕਦੀ ਵੀ ਨਾ ਛੁਪਣ ਵਾਲਾ ਗੁਰੂ ਨੇ ਦੋਹਰਾ ਜਿਹੜਾ ਸਾਹਮਣੇ ਰੱਖਿਆ, ਸਰਕਾਰੇ ਖਾਲਸਾ ਦੀ ਜਾਂ ਰਾਜ ਦੀ ਮੰਗ ਨੂੰ ਕਦੀ ਕਿਸੇ ਦੇ ਪ੍ਰਭਾਵ ਹੇਠ, ਕਿਸੇ ਦੇ ਦਬਾਅ ਹੇਠ, ਕਿਸੇ ਡਰ ਹੇਠ ਨਾ ਛੱਡਣ ਦੇ ਲਈ ਉਹ ਦੋਹਰਾ ਸਿੱਖਾਂ ਨੇ ਵਿੱਚ ਪਾਇਆ ਸੀ। ਔਰ ਜਿੰਨਾ ਚਿਰ ਤੱਕ ਕੌਮ ਸਪਸ਼ਟ ਹੋ ਕੇ, ਨਿਧੜਕ ਹੋ ਕੇ, ਕਿਸੇ ਵੀ ਸ਼ਰਮ ਤੋਂ ਬਗੈਰ ਇਸ ਮੁੱਦੇ ਦੇ ਉੱਪਰ ਦ੍ਰਿੜਤਾ ਔਰ ਕਲੈਰਿਟੀ ਔਰ ਪਰਸਿਸਟੈਂਸ ਨਹੀਂ ਦਿਖਾਏਗੀ, ਝੂਠੇ ਮੁੱਦੇ ਖੜੇ ਕਰੇਗੀ, ਕਦੀ ਕੋਈ ਮੁੱਦਾ ਖੜਾ ਕਰੇਗੀ, ਕਦੀ ਕੋਈ ਝੰਡਾ ਬਣਾ ਲੇਗੀ, ਕਦੀ ਕਿਸੇ ਤਰ੍ਹਾਂ ਦਾ ਕਹਿ ਦੇਗੀ ਮੈਂ ਤਾਂ ਯਾਰ ਭਾਰਤ ਜਾਣਾ, ਅਸੀਂ ਗੱਲ ਨਹੀਂ ਕਰ ਸਕਦੇ ਇਸ ਗੱਲ ਦੇ ਉੱਪਰ। ਖਾਲਿਸਤਾਨ ਦੀ ਇਸ ਸ਼ਹੀਦੀ ਦੇ ਇਸ ਮਾਰਕੇ ਦੇ ਉੱਪਰ 1849 ਤੋਂ ਬਾਅਦ ਲੱਖਾਂ ਸਿੱਖਾਂ ਨੇ ਆਪਣੀਆਂ ਜਾਨਾਂ ਹੱਸ ਹੱਸ ਕੇ ਦਿੱਤੀਆਂ ਔਰ ਲੱਖਾਂ ਹੀ ਸਿੱਖਾਂ ਨੇ ਇਸ ਮੁੱਦੇ ਨੂੰ ਜਿੰਦਾ ਰੱਖਿਆ। ਸਵਾਲ ਇਹ ਪੈਦਾ ਹੁੰਦਾ ਕਿ ਅੱਜ ਦਾ ਸਿੱਖ ਇਸ ਮੁੱਦੇ ਨੂੰ ਜਿੰਦਾ ਰੱਖ ਸਕੇਗਾ? ਕਿ ਉਹ ਇਹਨਾਂ ਚਵਲਾਂ ਦਾ ਜਿਹੜੇ ਸਿੱਖਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ, ਫਿਰੌਤੀਆਂ, ਐਕਸਟੋਰਸ਼ਨ ਕਰ ਰਹੇ ਆ, ਇਹਨਾਂ ਦੇ ਮੂਹਰੇ ਆਪਣਾ ਸੀਨਾ ਤਾਨ ਕੇ ਇਹਨਾਂ ਮੁਲਕਾਂ ਵਿੱਚ ਕਾਨੂੰਨ ਵਿੱਚ ਰਹਿੰਦੇ ਹੋਏ ਮੀਡੀਆ ਦੇ ਵਿੱਚ ਗੱਲ ਕਰ ਸਕੇਗਾ? ਕਿਉਂਕਿ ਦੇਖੋ, ਅਸੀਂ ਕਿਸੇ ਵੀ ਤਰ੍ਹਾਂ ਦੀ ਵਾਇਲੈਂਸ ਦੀ ਗੱਲ ਨਹੀਂ ਕਰਦੇ, ਸਾਡਾ ਨਾਨ ਵਾਇਲੈਂਟ ਸੰਘਰਸ਼ ਹੈ ਤੇ ਅਸੀਂ ਇਹਨੂੰ ਵੀ ਬਹਾਦਰੀ ਨਾਲ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਅਸੀਂ ਨਹੀਂ ਬੜਕਾਂ ਮਾਰਦੇ ਵੀ ਅਸੀਂ ਇਹਨੂੰ ਕਰ ਦਾਂਗੇ, ਉਹ ਕਰ ਦਾਂਗੇ। ਆਪਣੇ ਲਿਮਟਿਡ ਰਿਸੋਰਸਸ ਦੇ ਨਾਲ, ਆਪਣੀ ਲਿਮਟਿਡ ਪਹੁੰਚ ਦੇ ਨਾਲ, ਲਿਮਟਿਡ ਸਮੇਂ ਦੇ ਵਿੱਚ ਅਸੀਂ ਜਿੰਨੀ ਗੱਲ ਕਰ ਸਕਦੇ ਹਾਂ ਉਹ ਅਸੀਂ ਕਰਾਂਗੇ। ਅੱਜ ਮੈਂ ਇੰਨਾ ਹੀ ਕਹਿਣਾ ਚਾਹੁੰਦਾ
ਦੇਖੋ, ਭਾਈ ਗੁਰਦਾਸ ਸਾਹਿਬ ਵੀ ਕਹਿ ਰਹੇ ਨੇ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਸੋ ਸਾਨੂੰ ਉਹ ਉਦਮ ਕਰਦੇ ਰਹਿਣਾ ਚਾਹੀਦਾ, ਪ੍ਰਾਪਤੀ ਵੀ ਬਹੁਤ ਜ਼ਰੂਰੀ ਹੈ। ਕੌਮ ਦੀਆਂ ਸ਼ਹੀਦੀਆਂ ਬਹੁਤ ਹੋ ਚੁੱਕੀਆਂ ਨੇ, ਹਜ਼ਾਰਾਂ ਹੀ ਲੋਕੀ ਖਾਲਿਸਤਾਨ ਦੇ ਸੰਘਰਸ਼ ਲਈ ਸ਼ਹੀਦ ਹੋਏ ਨੇ। ਸ਼ਹੀਦਾਂ ਦੇ ਇਹਨਾਂ ਸੁਪਨਿਆਂ ਨੂੰ, ਸ਼ਹੀਦਾਂ ਦੀਆਂ ਇਹਨਾਂ ਗੱਲਾਂ ਨੂੰ ਪੂਰਾ ਕਰਨਾ ਜਿਹੜੇ ਇਸ ਸਮੇਂ ਜੀ ਰਹੇ ਨੇ ਉਹਨਾਂ ਦਾ ਵੀ ਫਰਜ਼ ਹੈ ਅਤੇ ਆਉਣ ਵਾਲੀ ਜਨਰੇਸ਼ਨ ਦਾ ਵੀ ਹੈ। ਅਤੇ ਸਾਡੇ ਜਿਹੜੇ ਮੁੱਦੇ ਨੇ ਇਹਨਾਂ ਨੂੰ ਵਿਚਾਰਨ ਲਈ ਧੰਨਵਾਦ ਹੈ ਅਤੇ ਆਪਾਂ ਫਿਰ ਮਿਲਦੇ, ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਕਰ ਸਕਦੇ ਮੇਰੇ ਖਿਆਲ 'ਚ। ਹਾਂਜੀ,
ਨਹੀਂ, ਫਿਰ ਆਪਾਂ ਹੁਣ
ਠੀਕ ਹੈ ਜੀ, ਫਿਰ ਆਪਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।